ਅੱਜ ਕ੍ਰਿਸ਼ਨ ਕੁਮਾਰ ਸਰਪੰਚ ਜੀ ਦੇ ਗ੍ਰਹਿ ਵਿਖੇ ਇਕੱਤਰ ਹੋਏ ਸਰਦਾਰ ਬਲਵੀਰ ਸਿੰਘ ਐਮਸੀ ਜੀ, ਜਸਵੀਰ ਸਿੰਘ ਜੀ, ਅਤੀ ਸਤਿਕਾਰਯੋਗ ਸੁਖਮੰਦਰ ਸਿੰਘ ਜੀ, ਅਨੂ ਪ੍ਰਤਾਪ ਸਿੰਘ ਜੀ, ਬੀਬੀ ਨਿਹਾਲ ਕੌਰ, ਬੀਬੀ ਦਲੀਪ ਕੌਰ ਜੀ, ਭਜਨ ਕੌਰ ਜੀ, ਬੀਬੀ ਪਰਮਜੀਤ ਕੌਰ ਜੀ, ਬੀਬੀ ਬਲਜੀਤ ਕੌਰ ਜੀ, ਮਨਜੀਤ ਕੌਰ ਨੰਗਲ ਜੀ, ਬਹੁਤ ਹੀ ਸਤਿਕਾਰਯੋਗ ਮੇਰੀ ਭੈਣ ਬੀਬੀ ਪਰਮਜੀਤ ਕੌਰ ਜੀ, ਸੰਤੋਸ਼ ਰਾਣੀ ਜੀ, ਭੈਣ ਸਰਬਜੀਤ ਕੌਰ ਜੀ ਤੇ ਮੇਰੇ ਸਾਹਮਣੇ ਬੈਠੇ ਹੋਏ ਅਤੀ ਸਤਿਕਾਰਯੋਗ ਮੇਰੇ ਬਜ਼ੁਰਗੋ, ਮੇਰੀਆਂ ਮਾਵਾਂ, ਭੈਣੋ ਤੇ ਮੇਰੇ ਛੋਟੇ ਵੀਰ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਿੰਨਾ ਵੀ ਤੁਹਾਡੇ ਅੰਦਰ ਰੋਸ਼ ਹੈਗਾ, ਉਹ ਸਾਰਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਹੈ। ਬਹੁਤ ਜ਼ਿਆਦਾ ਗਰੀਬ ਜਨਤਾ ਜਿਹੜੀ ਹੈਗੀ ਆ, ਉਹ ਦੁਖੀ ਹੈ। ਹੁਣੇ ਅਸੀਂ ਪਿੱਛੇ ਮੀਟਿੰਗ ਕਰਕੇ ਆਏ ਹਾਂ ਤੇ ਉੱਥੇ ਦੇਖਿਆ ਕਿ ਇੱਕ ਪਰਿਵਾਰ ਦੇ ਘਰ ਦੇ ਉੱਪਰ ਬਿਜਲੀ ਡਿੱਗੀ, 2 ਸਾਲ ਹੋ ਗਏ। ਉਹ ਇੰਨੀਆਂ ਕੁ ਜ਼ਬਰਦਸਤ ਤਰੇੜਾਂ ਪਈਆਂ ਹੋਈਆਂ ਸੀ ਕਿ ਦੇਖ ਕੇ ਵੀ ਡਰ ਆਉਂਦਾ ਸੀ। ਉੱਥੇ ਖੜਨਾ ਤਾਂ ਬਹੁਤ ਮੁਸ਼ਕਲ ਸੀ ਕਿ ਉੱਥੇ ਉਹ ਰਹਿ ਰਹੇ ਆ। ਮਤਲਬ ਇਹ ਸੋਚ ਕੇ ਵੀ ਡਰ ਲੱਗਦਾ ਸੀ ਵੀ ਕਦੀ ਵੀ ਇਹ ਚੀਜ਼ ਉੱਪਰ ਡਿੱਗ ਸਕਦੀ ਹੈ। ਮੀਂਹ ਹਨੇਰੀ ਦੀ ਤਾਂ ਗੱਲ ਹੀ ਛੱਡੋ, ਜਦੋਂ ਮੀਂਹ ਹਨੇਰੀ ਆਊਗੀ ਉਦੋਂ ਸੀ, ਪਰ ਐਟ ਪ੍ਰੈਜ਼ੈਂਟ ਵੀ ਖੜੇ ਹੋ ਕੇ ਉੱਥੇ ਡਰ ਮਹਿਸੂਸ ਹੁੰਦਾ ਸੀ ਵੀ ਆ ਕਿਤੇ ਸਾਡੇ ਉੱਤੇ ਹੀ ਨਾ ਡਿੱਗ ਜਾਵੇ। ਵੀ ਉਹਦੇ ਨਾਲ ਬੀਬੀ ਜੀ ਨਾਲ ਗੱਲ ਕਰਦੇ ਕਰਦੇ ਧਿਆਨ ਵਾਰ-ਵਾਰ ਕੰਧ ਵੱਲ ਜਾ ਰਿਹਾ ਸੀ ਵੀ ਕਿਤੇ ਇੱਧਰ ਨੂੰ ਹੀ ਨਾ ਆ ਜੇ, ਛੱਤ ਕਿਤੇ ਥੱਲੇ ਨਾ ਆ ਜੇ। ਇੰਨੇ ਡਰ ਦੇ ਮਾਹੌਲ ਦੇ ਵਿੱਚ, ਇੰਨੇ ਸਹਿਮ ਦੇ ਮਾਹੌਲ ਦੇ ਵਿੱਚ ਜਿਹੜੀ ਗਰੀਬ ਜਨਤਾ ਰਹਿ ਰਹੀ ਹੈ, ਉਹ ਕਿੰਨੀ ਜ਼ਿਆਦਾ ਦੁਖੀ ਹੈ। ਉਹਨਾਂ ਦੇ ਦੁੱਖ ਨੂੰ ਜਿਹੜਾ ਹੈਗਾ ਉਹ ਮਹਿਸੂਸ ਕੀਤਾ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ। ਪਰ ਗੱਲ ਇਹ ਹੈ ਕਿ ਜਿੰਨੀ ਦੇਰ ਪਾਵਰ ਨਹੀਂ ਹੁੰਦੀ, ਜਿੰਨੀ ਦੇਰ ਪਾਵਰ ਨਹੀਂ ਹੈਗੀ, ਓਨੀ ਦੇਰ ਤੀਕਰ ਨਹੀਂ ਕੁਝ ਕਰ ਸਕਦਾ, ਸਰਕਾਰਾਂ ਹੀ ਕੁਝ ਕਰ ਸਕਦੀਆਂ। ਇਸੇ ਕਰਕੇ ਹੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ, ਤੁਹਾਡੇ ਤੋਂ ਆਸ਼ੀਰਵਾਦ ਲੈਣ ਆਏ ਹੈ ਕਿ ਸਰਦਾਰ ਰਾਜਵਿੰਦਰ ਸਿੰਘ ਲੋਕ ਸਭਾ ਹਲਕਾ ਫਰੀਦਕੋਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨੇ, ਉਹਨਾਂ ਨੂੰ ਆਪਣੀ ਵੋਟ ਦਿਓ, ਤੱਕੜੀ ਦੇ ਨਿਸ਼ਾਨ ਤੇ ਮੋਹਰ ਲਾਓ, ਤੱਕੜੀ ਦਾ ਬਟਨ ਹੈ ਜਿਹੜਾ ਉਹ ਦਬਾਓ, ਤਾਂ ਕਿ ਉਹਨਾਂ ਦੇ ਕੋਲ ਜਦੋਂ ਤਾਕਤ ਆਊਗੀ, ਉਹਨਾਂ ਨੂੰ ਜਦੋਂ ਬਲ ਮਿਲੂਗਾ, ਤਾਂ ਫੇਰ ਹੀ ਉਹ ਤੁਹਾਡੀ ਸੇਵਾ ਜਿਹੜੀ ਹੈਗੀ ਬਖੂਬੀ ਕਰ ਸਕਦੇ ਹੈ। ਅਨੂ ਪ੍ਰਤਾਪ ਸਿੰਘ ਮੇਰਾ ਛੋਟਾ ਵੀਰ ਨਾਲ ਖੜਾ ਹੈਗਾ, ਇਹ ਵੀ ਹਾਜ਼ਰ ਹੈ, ਹਮੇਸ਼ਾ ਹੀ ਹਾਜ਼ਰ ਹੈ, ਤੁਸੀਂ ਆਪ ਹੀ ਕਹਿ ਰਹੇ ਹੋ, ਤੇ ਅਸੀਂ ਹਰ ਤਰੀਕੇ ਦੇ ਨਾਲ ਤੁਹਾਡੀ ਜਿਹੜੀ ਮਦਦ ਕਰਾਂਗੇ। ਦੇਖੋ, ਰਾਜਵਿੰਦਰ ਸਿੰਘ ਧਰਮਕੋਟ ਹੈ ਜਿਹੜੇ ਲੋਕ ਸਭਾ ਉਮੀਦਵਾਰ, ਉਹਨਾਂ ਦੇ ਨਾਨਾ ਜੀ ਸਰਵਗੀ ਸਰਦਾਰ ਗੁਰਦੇਵ ਸਿੰਘ ਬਾਦਲ ਜੀ, ਉਹਨਾਂ ਨੇ ਸ਼ਗਨ ਸਕੀਮ ਜਿਹੜੀ ਸ਼ੁਰੂ ਹੋਈ ਹੈ, ਜਿਹੜੀ ਕੁੜੀਆਂ ਨੂੰ ਵਿਆਹ ਤੇ ਸ਼ਗਨ ਸਕੀਮ ਮਿਲਦੀ ਹੈ, ਇਹ ਉਹਨਾਂ ਦੇ ਨਾਨਾ ਜੀ ਨੇ ਸ਼ੁਰੂ ਕਰਾਈ ਸੀ 5100 ਰੁਪਏ ਤੋਂ।
ਇਹ ਬਾਦਲ ਸਰਕਾਰ ਦੀ ਸੋਚ ਸੀ। ਕਿਉਂ? ਕਿਉਂਕਿ ਬਾਦਲ ਸਰਕਾਰ ਹੈ ਜਿਹੜੀ, ਉਹ ਖੇਤਰੀ ਪਾਰਟੀ ਹੈ, ਉਹ ਪੰਜਾਬ ਦੇ ਹਿੱਤਾਂ ਬਾਰੇ ਸੋਚਦੀ ਹੈ। ਉਹਨਾਂ ਨੇ ਪੰਜਾਬ ਦੇ ਵਿੱਚ ਹੀ ਰਹਿਣਾ ਹੈ, ਬਾਹਰ ਨਹੀਂ ਕਿਤੇ ਜਾਣਾ ਹੈਗਾ, ਔਰ ਪੰਜਾਬ ਦੀ ਜਨਤਾ ਨੂੰ ਹੀ ਉਹ ਆਪਣਾ ਘਰ ਹੈ ਜਿਹੜਾ ਉਹ ਸਮਝਦੇ ਹੈ। ਇੱਕ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਹੀ ਐਸੀ ਪਾਰਟੀ ਹੈ ਕਿ ਜਿਹੜੇ ਆਪਣੇ ਵਰਕਰਾਂ ਦਾ ਬਹੁਤ ਜ਼ਿਆਦਾ ਧਿਆਨ ਰੱਖਦੀ ਹੈ, ਆਪਣੇ ਵਰਕਰਾਂ ਦਾ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਦੀ ਹੈ, ਠੀਕ ਹੈ, ਉਹ ਹਰ ਵਰਗ ਦਾ ਧਿਆਨ ਰੱਖਦੀ ਹੈ। ਤੁਸੀਂ ਇੱਥੇ ਸਾਰੇ ਬੈਠੇ ਹੋ, ਹਨਾ? ਤੁਹਾਡੇ ਚੋਂ ਗਰੀਬ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਨੌਕਰੀ ਜ਼ਰੂਰ ਲੱਗਾ ਹੋਊਗਾ। ਜੇ ਅਗਰ ਉਹ ਲੱਗਾ ਹੈ, ਤਾਂ ਦੱਸੋ ਕਿ ਉਹ ਸਿਰਫ ਤੇ ਸਿਰਫ ਬਾਦਲ ਸਰਕਾਰ ਦੇ ਵਿੱਚ ਹੀ ਲੱਗਾ ਹੈ। ਬਾਦਲ ਸਰਕਾਰ ਤੋਂ ਬਿਨਾਂ ਕਿਸੇ ਨੇ ਵੀ ਕੋਈ ਸਰਕਾਰੀ ਨੌਕਰੀ ਨਹੀਂ ਦਿੱਤੀ। ਅੱਜ ਜੇ ਕੋਈ ਵੀ ਸਰਕਾਰੀ ਨੌਕਰੀ ਤੇ ਲੱਗਾ ਹੈ, 90% ਲੋਕ ਇਹੋ ਜਿਹੇ ਹੈ ਜਿਹੜੇ ਕਿ ਬਾਦਲ ਸਰਕਾਰ ਦੇ ਵਿੱਚ ਹੀ ਨੌਕਰੀ ਦੇ ਵਿੱਚ ਲੱਗੇ ਹੋਏ ਹੈ। ਕਿਉਂ? ਕਿਉਂਕਿ ਬਾਦਲ ਸਰਕਾਰ ਖੇਤਰੀ ਪਾਰਟੀ ਹੈ, ਉਹਨੇ ਪੰਜਾਬ ਦੇ ਹਿੱਤਾਂ ਬਾਰੇ ਹੀ ਸੋਚਣਾ ਹੈ। ਔਰ ਜਿਹੜੀਆਂ ਦੂਜੀਆਂ ਪਾਰਟੀਆਂ, ਉਹ ਦਿੱਲੀ ਦੀਆਂ ਪਾਰਟੀਆਂ, ਉਹ ਪੰਜਾਬ ਦੇ ਹਿੱਤਾਂ ਬਾਰੇ ਕਿਉਂ ਸੋਚਣਗੀਆਂ? ਉਹ ਤਾਂ ਆਪਣੀ ਦਿੱਲੀ ਬਾਰੇ ਹੀ ਸੋਚਣਗੀਆਂ। ਤੇ ਜਿਹੜਾ ਜਿੱਥੋਂ ਦਾ ਰਹਿਣ ਵਾਲਾ ਹੈ, ਨੈਚੁਰਲੀ ਉਹਦੇ ਬਾਰੇ ਹੀ ਸੋਚਦਾ ਹੈ। ਹੁਣ ਜੇ ਆਪਾਂ ਆਪਣੇ ਘਰ 'ਚ ਰਹਿੰਦੇ ਹਾਂ ਤੇ ਆਪਾਂ ਆਪਣੇ ਘਰ ਦਾ ਹੀ ਦੇਖਣਾ ਵੀ ਆਹ ਕਲੀ ਕਰਾਉਣੀ ਆ, ਆਹ ਦਰਵਾਜ਼ਾ ਠੀਕ ਕਰਾਉਣਾ, ਉਹ ਚੀਜ਼ ਕਰਵਾਉਣੀ ਹੈਗੀ ਹੈ। ਤੇ ਜਿਹੜਾ ਪੰਜਾਬ ਦਾ ਹੈਗਾ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹ ਸਿਰਫ ਤੇ ਸਿਰਫ ਪੰਜਾਬ ਦੇ ਹਿੱਤਾਂ ਬਾਰੇ ਹੀ ਸੋਚਦੇ ਹੈ। ਇਸੇ ਕਰਕੇ ਮੇਰੀ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਸਰਦਾਰ ਰਾਜਵਿੰਦਰ ਸਿੰਘ ਜੀ ਨੂੰ ਵੋਟ ਪਾਓ। ਆਪਣੀ ਕੀਮਤੀ ਵੋਟ ਹੈ, ਪਾਓ ਤੇ ਪਵਾਓ ਵੀ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ। ਉਸ ਤੋਂ ਬਾਅਦ ਦੇਖੋ ਕਿ ਅਕਾਲੀ ਦਲ ਹਮੇਸ਼ਾ ਹੀ ਆਪਣੇ ਗਰੀਬ ਭੈਣ ਭਰਾਵਾਂ ਦੇ ਨਾਲ ਖੜਾ ਹੈ। ਜਿੰਨੀਆਂ ਵੀ ਸਕੀਮਾਂ ਲੈ ਕੇ ਆਏ ਹੈ, ਉਹ ਅਕਾਲੀ ਦਲ ਸਰਕਾਰ ਦੇ ਟਾਈਮ ਤੇ ਹੀ ਆਏ ਹੈ। ਤੇ ਜੇ ਸੋਸ਼ਲ ਸਿਕਿਉਰਿਟੀ ਦੀ ਗੱਲ ਕਰੀਏ, ਜਿਵੇਂ ਹੁਣੇ ਗੱਲ ਕਰਕੇ ਹਟੇ ਆ ਕਿ ਬੀਬੀ ਜੀ, ਇਹ ਬੜੀ ਹਾਸੋ ਸੋਹਣੀ ਗੱਲ ਹੈ ਕਿ ਰੋਟੀ ਦੇ ਵਿੱਚ, ਝੋਲੇ ਦੇ ਵਿੱਚ ਤਾਂ ਰੋਟੀ ਸੀ ਤੇ ਉਹ ਵੀ ਖੋਹ ਕੇ ਲੈ ਗਏ, ਉਹਦੇ ਬਹਾਨੇ ਪਤਾ ਨਹੀਂ ਝੋਲੇ ਵਿੱਚ ਕੀ ਸੀ। ਵੀ ਇੱਥੋਂ ਤੀਕਰ ਹਾਲਾਤ ਆਏ ਹੋਏ ਆ। ਇਹ ਕਿੰਨੀ ਸ਼ਰਮ ਦੀ ਗੱਲ ਹੈ ਸਾਡੇ ਵਾਸਤੇ, ਇਹ ਸਰਕਾਰਾਂ ਵਾਸਤੇ ਬਹੁਤ ਹੀ ਸ਼ਰਮ ਦੀ ਗੱਲ ਹੈ ਕਿ ਇਹ ਚੀਜ਼, ਮਤਲਬ ਜੇ ਇਹ ਚੀਜ਼ ਹੋ ਰਹੀ ਹੈਗੀ ਹੈ। ਅਸੀਂ ਆਪਣੇ ਪੰਜਾਬ ਦੇ ਵਿੱਚ, ਅੱਗੇ ਪੰਜਾਬ ਨੂੰ ਪੰਜਾਬ ਦੇਸ਼ ਕਿਹਾ ਜਾਂਦਾ ਸੀ, ਤੇ ਅਸੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਮਹਿਫੂਜ਼ ਨਹੀਂ ਕਰਦੇ ਆਪਣੇ ਆਪ ਨੂੰ, ਸਾਡੀ ਜ਼ਿੰਦਗੀ ਹੀ ਮਹਿਫੂਜ਼ ਨਹੀਂ ਹੈਗੀ।